ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਉਮੀਦ ਕਰਦੀ ਹਾਂ ਕਿ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਦਰਵਾਜ਼ਾ ਖੜਕਿਆ ਤਾਂ ਰੋਜੀ ਨੇ ਦਰਵਾਜ਼ਾ ਖੋਲ੍ਹਿਆ। ਉਹਨੇ ਆਪਣੇ ਸਾਹਮਣੇ ਇੱਕ ਪੰਜਾਹ ਪਚਵੰਜਾ ਸਾਲ ਦੇ ਅੱਧਖੜ ਉਮਰ ਦੇ ਮਰਦ ਨੂੰ ਵੇਖਿਆ। ਰੋਜੀ ਨੂੰ ਉਹਦਾ ਚਿਹਰਾ ਕੁਝ ਜਾਣਿਆ ਪਹਿਚਾਣਿਆ ਨਜ਼ਰ ਆਇਆ। ਗੌਰ ਨਾਲ ਵੇਖਣ ਤੇ ਉਹਨੂੰ ਸਭ ਯਾਦ ਆ ਗਿਆ। ਰੋਜੀ ਜ਼ੋਰ ਨਾਲ ਚੀਕਣ ਲੱਗ ਪਈ, ਤੁਹਾਡੀ ਹਿੰਮਤ ਕਿਵੇਂ ਹੋਈ ਇੱਥੇ ਆਉਣ ਦੀ? ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਆ, ਫਿਰ ਤੁਸੀਂ ਇੱਥੇ ਕਿਉਂ ਆਏ ਹੋ? ਇਵੇਂ ਨਾ ਬੋਲ ਪੁੱਤ, ਮੈਂ ਤੇਰਾ ਬਾਪ ਆਂ। ਮੇਰੀ ਧੀ ਨੂੰ ਯਾਦ ਆ ਹੀ ਗਿਆ ਆਪਣਾ ਬਾਪ। ਉਹ ਵਿਅਕਤੀ ਬੋਲਿਆ, ਤੁਹਾਨੂੰ ਸਤਾਰਾਂ ਸਾਲ ਦੇ ਬਾਅਦ ਧੀ ਦੀ ਯਾਦ ਆਈ? ਤੁਸੀਂ ਇੱਕ ਅਪਾਹਿਜ ਬੱਚੀ ਦਾ ਸਹਾਰਾ ਵੀ ਨਹੀਂ ਬਣ ਸਕੇ। ਜਦੋਂ ਛੱਡ ਕੇ ਚਲੇ ਗਏ ਸੀ ਉਦੋਂ ਕਿੱਥੇ ਸੀ ਬਾਪ ਦਾ ਪਿਆਰ? ਰੋਜੀ ਬੋਲੀ। ਉਦੋਂ ਹੀ ਰੋਜੀ ਦੀ ਮਾਂ ਅਨੀਤਾ ਵੀ ਬਾਹਰ ਆ ਗਈ। ਉਹਨੂੰ ਵੇਖਦੇ ਹੀ ਉਹ ਵਿਅਕਤੀ ਬੋਲਿਆ, ਅਨੀਤਾ, ਮੈਂ ਰਜੇਸ਼, ਪਛਾਣਿਆ? ਅਨੀਤਾ ਲਗਭਗ ਚੱਕਰ ਖਾ ਕੇ ਡਿੱਗਣ ਹੀ ਵਾਲੀ ਸੀ ਕਿ ਖੁਦ ਨੂੰ ਸੰਭਾਲਦੇ ਹੋਏ ਬੋਲੀ, ਰੋਜੀ, ਇਹ ਤੇਰੇ ਪਿਤਾ ਆ, ਤੂੰ ਇਹਨਾਂ ਨੂੰ ਪਹਿਚਾਣ ਲਿਆ ਨਾ? ਅਨੀਤਾ ਸੋਫੇ ਤੇ ਬਹਿ ਗਈ ਤੇ ਆਪਣੀਆਂ ਅਤੀਤ ਦੀਆਂ ਯਾਦਾਂ ਵਿੱਚ ਖੋ ਗਈ। ਅਨੀਤਾ ਤੇ ਰਜੇਸ਼ ਦੀ ਲਵ ਮੈਰਿਜ ਸੀ। ਅਨੀਤਾ ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ। ਰਜੇਸ਼ ਵੀ ਵੇਖਣ ਵਿੱਚ ਠੀਕ ਠਾਕ ਹੀ ਸੀ। ਰਜੇਸ਼ ਇੱਕ ਕੰਪਨੀ ਵਿੱਚ ਨੌਕਰੀ ਕਰਦਾ ਸੀ। ਇੰਨਾ ਤਾਂ ਉਹ ਕਮਾ ਹੀ ਲੈਂਦਾ ਸੀ ਕਿ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸੀ ਤੇ ਕੁਝ ਬਚਤ ਵੀ ਕਰ ਲੈਂਦਾ ਸੀ। ਵਿਆਹ ਦੇ ਇੱਕ ਸਾਲ ਬਾਅਦ ਉਹਨਾਂ ਦੇ ਘਰ ਰੋਜ਼ੀ ਦੇ ਰੂਪ ਵਿੱਚ ਇੱਕ ਪਿਆਰੀ ਜਿਹੀ ਬੱਚੀ ਦਾ ਜਨਮ ਹੋਇਆ। ਦੋਵੇਂ ਪਤੀ ਪਤਨੀ ਬਹੁਤ ਹੀ ਖੁਸ਼ ਸੀ, ਪਰ ਉਹਨਾਂ ਦੀ ਖੁਸ਼ੀ ਜ਼ਿਆਦਾ ਦੇਰ ਤੱਕ ਨਹੀਂ ਰਹੀ। ਰੋਜੀ ਦੇ ਪੈਰ ਠੀਕ ਤਰ੍ਹਾਂ ਨਾਲ ਕੰਮ ਨਹੀਂ ਕਰਦੇ ਸੀ। ਉਹਨੂੰ ਤੁਰਨ ਵਿੱਚ ਸਮੱਸਿਆ ਆਉਂਦੀ ਸੀ। ਅਨੀਤਾ ਨੇ ਹਿੰਮਤ ਅਤੇ ਉਮੀਦ ਦਾ ਪੱਲਾ ਨਹੀਂ ਛੱਡਿਆ। ਡਾਕਟਰੀ ਇਲਾਜ ਦੇ ਨਾਲ-ਨਾਲ ਘਰੇਲੂ ਇਲਾਜ ਵੀ ਜਾਰੀ ਰੱਖਿਆ, ਪਰ ਰੋਜੀ ਦਾ ਇਲਾਜ ਨਾਲ ਕੋਈ ਬਹੁਤਾ ਫਰਕ ਦਿਖਾਈ ਨਹੀਂ ਦੇ ਰਿਹਾ ਸੀ ਤੇ ਰਜੇਸ਼ ਦੀ ਹਿੰਮਤ ਜਵਾਬ ਦੇ ਗਈ ਸੀ। ਅਪਾਹਿਜ ਬੱਚੀ ਨੂੰ ਪਾਲਣਾ ਉਹਦੇ ਵੱਸ ਦੀ ਗੱਲ ਨਹੀਂ ਸੀ। ਉਹ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀ ਕਿ ਉਹਦੇ ਵਰਗੇ ਇੱਕ ਸਰੀਰਕ ਰੂਪ ਵਿੱਚ ਤੰਦਰੁਸਤ ਵਿਅਕਤੀ ਦੀ ਬੇਟੀ ਅਪਾਹਿਜ ਕਿਵੇਂ ਹੋ ਸਕਦੀ ਆ। ਇੱਕ ਦਿਨ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਉਹ ਘਰ ਛੱਡ ਕੇ ਚਲਾ ਗਿਆ।
ਰਜੇਸ਼ ਦੂਸਰੇ ਸ਼ਹਿਰ ਜਾ ਕੇ ਨੌਕਰੀ ਕਰਨ ਲੱਗਾ ਸੀ। ਉੱਥੇ ਉਸਨੇ ਇੱਕ ਪੂਜਾ ਨਾਮ ਦੀ ਤਲਾਕਸ਼ੁਦਾ ਔਰਤ ਦੇ ਨਾਲ ਵਿਆਹ ਕਰ ਲਿਆ ਸੀ। ਪੂਜਾ ਨੌਕਰੀ ਕਰਦੀ ਸੀ ਤੇ ਇੱਕ ਬਹੁਤ ਹੀ ਵੱਡੇ ਘਰ ਦੀ ਮਾਲਕਣ ਵੀ ਸੀ। ਰਜੇਸ਼ ਨੇ ਪੂਜਾ ਦੇ ਨਾਲ ਉਸ ਦੇ ਪੰਦਰਾਂ ਸਾਲ ਦੇ ਬੇਟੇ ਨੂੰ ਵੀ ਅਪਣਾਇਆ ਸੀ। ਅਨੀਤਾ ਆਪਣੀਆਂ ਯਾਦਾਂ ਚੋਂ ਵਾਪਸ ਆਈ। ਜਦੋਂ ਰਜੇਸ਼ ਨੇ ਅੱਗੇ ਵਧ ਕੇ ਅਨੀਤਾ ਦਾ ਹੱਥ ਫੜਨਾ ਚਾਹਿਆ ਤਾਂ ਅਨੀਤਾ ਨੇ ਰਜੇਸ਼ ਦਾ ਹੱਥ ਪਿੱਛੇ ਨੂੰ ਝਟਕ ਦਿੱਤਾ। ਮੈਂ ਜਾਣਦੀ ਹਾਂ ਤੁਸੀਂ ਇੱਥੇ ਕਿਉਂ ਆਏ ਹੋ। ਮੈਨੂੰ ਇੰਨਾ ਤਾਂ ਪਤਾ ਹੀ ਆ ਕਿ ਹੁਣ ਪੂਜਾ ਨਹੀਂ ਰਹੀ ਤੇ ਉਹਦੇ ਬੇਟੇ ਨੇ ਤੁਹਾਨੂੰ ਘਰੋਂ ਕੱਢ ਦਿੱਤਾ ਆ, ਕਿਉਂਕਿ ਉਹਨੇ ਕਦੀ ਵੀ ਤੁਹਾਨੂੰ ਪਿਤਾ ਦੇ ਰੂਪ ਵਿੱਚ ਅਪਣਾਇਆ ਹੀ ਨਹੀਂ ਸੀ, ਅਨੀਤਾ ਬੋਲੀ। ਅਨੀਤਾ ਦੇ ਦਿਲ ਵਿੱਚ ਰਜੇਸ਼ ਲਈ ਨਾ ਤਾਂ ਗੁੱਸਾ ਸੀ ਤੇ ਨਾ ਹੀ ਕੋਈ ਸਵਾਲ। ਜ਼ਿੰਦਗੀ ਦੇ ਇੰਨੇ ਸਾਲਾਂ ਵਿੱਚ ਉਹਨੇ ਖੁਦ ਨੂੰ ਬਹੁਤ ਹੀ ਮਜ਼ਬੂਤ ਬਣਾ ਲਿਆ ਸੀ। ਤੁਹਾਨੂੰ ਤਾਂ ਇੱਕ ਬੇਟੀ ਦੇ ਉੱਤੇ ਪੈਸਾ ਖਰਚਣਾ ਮਨਜ਼ੂਰ ਨਹੀਂ ਸੀ। ਡਾਕਟਰਾਂ ਦੀ ਫੀਸ, ਦਵਾਈਆਂ ਦਾ ਖਰਚਾ, ਆਉਣ ਜਾਣ ਦਾ ਖਰਚਾ ਤੇ ਹੋਰ ਵੀ ਕਈ ਖਰਚੇ। ਮੇਰੀ ਮਾਂ ਨੇ ਇਕੱਲੀ ਇਹ ਸਭ ਕਿਵੇਂ ਕੀਤਾ ਹੋਵੇਗਾ, ਕਦੀ ਸੋਚਿਆ ਆ ਤੁਸੀਂ? ਪੈਸਿਆਂ ਦੇ ਇੰਤਜ਼ਾਮ ਦੇ ਲਈ ਮੰਮੀ ਨੇ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਈ, ਲੋਕਾਂ ਨੂੰ ਟਿਫਨ ਸਰਵਿਸ ਦਿੱਤੀ, ਲੋਕਾਂ ਦੇ ਕੱਪੜੇ ਤੱਕ ਵੀ ਸਿਲਾਈ ਕੀਤੇ। ਰਾਤ ਨੂੰ ਮੰਮੀ ਮੁਸ਼ਕਲ ਨਾਲ ਚਾਰ ਪੰਜ ਘੰਟੇ ਹੀ ਸੌਂ ਪਾਉਂਦੀ ਸੀ। ਉਹਨਾਂ ਦੀ ਮਿਹਨਤ ਰੰਗ ਲਿਆਈ। ਮੈਂ ਕਾਫੀ ਹੱਦ ਤੱਕ ਹੁਣ ਠੀਕ ਹੋ ਚੁੱਕੀ ਹਾਂ। ਉਹਨਾਂ ਦੇ ਵਿਸ਼ਵਾਸ ਤੇ ਹੌਸਲੇ ਦੀ ਬਦੌਲਤ ਅੱਜ ਮੈਂ ਬੈਂਕ ਵਿੱਚ ਚੰਗੀ ਪੋਸਟ ਤੇ ਹਾਂ ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਅਗਲੇ ਮਹੀਨੇ ਮੇਰਾ ਵਿਆਹ ਰਵੀ ਦੇ ਨਾਲ ਆ, ਜੋ ਕਿ ਪੂਰੀ ਤਰ੍ਹਾਂ ਨਾਲ ਤੰਦਰੁਸਤ ਆ। ਮਾਂ ਦੀਆਂ ਲੱਖ ਮਿੰਨਤਾਂ ਕਰਨ ਦੇ ਬਾਵਜੂਦ ਵੀ ਤੁਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਸਾਨੂੰ ਇਕੱਲਾ ਛੱਡ ਕੇ ਚਲੇ ਗਏ ਸੀ। ਤੁਸੀਂ ਆਪਣੇ ਸਵਾਰਥ ਦੇ ਲਈ ਤੇ ਪੈਸਿਆਂ ਦੇ ਲਾਲਚ ਵਿੱਚ ਇੱਕ ਤਲਾਕਸ਼ੁਦਾ ਔਰਤ ਦੇ ਨਾਲ ਵਿਆਹ ਵੀ ਕਰ ਲਿਆ। ਅੱਜ ਜਦੋਂ ਮੈਂ ਚੰਗੀ ਤਨਖਾਹ ਲਿਆਉਣ ਲੱਗ ਪਈ ਹਾਂ ਤਾਂ ਤੁਹਾਨੂੰ ਸਹਾਰਾ ਦੇਣ ਦੇ ਲਈ ਕੋਈ ਵੀ ਨਹੀਂ ਆ। ਤੁਸੀਂ ਇੱਥੇ ਆ ਕੇ ਆਪਣਾ ਹੱਕ ਜਤਾਉਣ ਲੱਗੇ, ਰੋਜ਼ੀ ਨੇ ਕਿਹਾ। ਅੱਜ ਮੈਂ ਆਪਣੇ ਪੈਰਾਂ ਤੇ ਖੜੀ ਹਾਂ ਤੇ ਚੱਲ ਫਿਰ ਵੀ ਸਕਦੀ ਹਾਂ। ਇਹ ਸਿਰਫ ਤੇ ਸਿਰਫ ਮੇਰੀ ਮਾਂ ਦੀ ਹਿੰਮਤ ਤੇ ਹੌਸਲੇ ਦੀ ਵਜ੍ਹਾ ਨਾਲ ਹੀ ਮੁਮਕਿਨ ਹੋਇਆ ਆ। ਮੈਨੂੰ ਗਰਵ ਆ ਕਿ ਮੈਂ ਉਹਨਾਂ ਦੀ ਧੀ ਹਾਂ। ਮੈਂ ਆਪਣੀ ਮਾਂ ਦਾ ਕਰਜ਼ਾ ਜਨਮਾਂ ਜਨਮਾਂ ਤੱਕ ਨਹੀਂ ਉਤਾਰ ਸਕਦੀ।
ਮਿਹਰਬਾਨੀ ਕਰਕੇ ਸਾਨੂੰ ਛੱਡ ਕੇ ਸਾਡੇ ਇਸੇ ਹਾਲ ਤੇ ਛੱਡ ਦਿਓ, ਤੁਸੀਂ ਜਾ ਸਕਦੇ ਹੋ, ਰੋਜੀ ਨੇ ਇਸ ਵਾਰ ਸਾਫ਼-ਸਾਫ਼ ਉਹਨਾਂ ਨੂੰ ਕਹਿ ਦਿੱਤਾ। ਰਜੇਸ਼ ਦੇ ਕੋਲ ਸ਼ਰਮਿੰਦਗੀ ਦੇ ਇਲਾਵਾ ਹੋਰ ਕੁਝ ਵੀ ਨਹੀਂ ਸੀ। ਅਨੀਤਾ ਨੇ ਰਜੇਸ਼ ਨੂੰ ਕਿਹਾ, ਜੇ ਤੁਸੀਂ ਇੱਥੇ ਲਾਚਾਰ ਹੋ ਕੇ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਕੱਟਣ ਦੀ ਨੀਅਤ ਨਾਲ ਆਏ ਹੋ ਤਾਂ ਅਸੀਂ ਤੁਹਾਨੂੰ ਸਹਾਰਾ ਦੇ ਸਕਦੇ ਹਾਂ, ਕਿਉਂਕਿ ਪਰਮਾਤਮਾ ਨੇ ਸਾਨੂੰ ਤੁਹਾਡੇ ਵਰਗਾ ਸਵਾਰਥੀ ਨਹੀਂ ਬਣਾਇਆ। ਪਰ ਮੇਰੇ ਨਾਲ ਜਾਂ ਮੇਰੀ ਬੇਟੀ ਦੇ ਨਾਲ ਕਿਸੇ ਵੀ ਰਿਸ਼ਤੇ ਦੀ ਉਮੀਦ ਨਾ ਰੱਖਣਾ, ਕਿਉਂਕਿ ਤੁਸੀਂ ਭਰੋਸੇ ਦੇ ਲਾਇਕ ਹੀ ਨਹੀਂ ਰਹੇ। ਮੀਨਾ, ਮਹਿਮਾਨਾਂ ਵਾਲਾ ਕਮਰਾ ਸਾਫ਼ ਕਰ ਦੇ, ਅਨੀਤਾ ਨੇ ਆਪਣੀ ਕੰਮ ਵਾਲੀ ਨੂੰ ਕਿਹਾ। ਦੋਸਤੋ, ਜ਼ਿੰਮੇਵਾਰੀਆਂ ਤੋਂ ਮੂੰਹ ਮੋੜਨਾ ਆਸਾਨ ਆ, ਪਰ ਮੁਸੀਬਤਾਂ ਨਾਲ ਲੜਦੇ ਹੋਏ ਹਿੰਮਤ ਨਹੀਂ ਹਾਰਨਾ। ਜ਼ਿੰਦਗੀ ਵਿੱਚ ਬਹੁਤ ਹੀ ਚੁਣੌਤੀਆਂ ਹੁੰਦੀਆਂ ਨੇ, ਪਰ ਇੱਕ ਮਾਂ ਆਪਣੇ ਬੱਚੇ ਦੇ ਲਈ ਰੱਬ ਨਾਲ ਵੀ ਲੜ ਜਾਂਦੀ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਦੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।